ਉਹਦਾ ਵੀ ਗੱਲ ਤੇ ਗੌਰ ਕਰੀਏ।
ਜੀ। ਦੇ ਦੋਗੇ ਪੰਜੀ ਦੀ?
ਦੇ ਦਾਂ ਪੰਜੀ ਚੋਂ, ਮੰਨ ਲਓ ਆਪਣੀ ਮਰਜ਼ੀ ਨਾਲ ਛੋੜ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਠੀਕ ਠਾਕ ਜੀ। ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ ਜਿੰਨੇ YouTube ਤੇ ਵਹਿੰਦੇ ਆ ਸਾਨੂੰ, ਪਿਆਰ ਭਰੀ ਉਹਨਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਪਸ਼ੂ ਸੇਲ ਕਰਨੇ ਜੀ?
ਪਹੂ ਅੱਜ ਤਿੰਨ ਆ ਜੀ।
ਠੀਕ ਹੈ ਜੀ।
ਇੱਕ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਆ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ। ਜੀ।
ਨਾਮ ਮੇਰਾ ਸੋਨੀ ਆ।
ਠੀਕ ਹੈ।
ਜਲੰਧਰ ਵੀ ਆਪਾਂ ਤੋਂ ਪੰਜਾਹ ਕਿਲੋਮੀਟਰ ਤੇ ਅੰਮ੍ਰਿਤਸਰ ਤੀਹ ਕਿਲੋਮੀਟਰ ਆ ਜੀ।
ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਸੋਨੀ ਆ, ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਆ।
ਹਾਂਜੀ।
ਤੇ
ਇੱਕ ਵੈੜ ਤੋਕੜ ਗੱਬਣ ਆ, ਇੱਕ ਸਾਹੀਵਾਲ ਪਹਿਲਣ ਵੈੜ ਆ ਤੇ ਇੱਕ ਮੱਝ, ਮੰਨ ਲਓ ਵੀ ਮੱਝ ਲਾ ਲਓ, ਝੋਟੀ ਲਾ ਲਓ, ਇਹ ਪੰਤਾਲੀ ਕੁ ਦਿਨ ਦੀ ਕੱਚੀ ਆ।
ਹਾਂਜੀ। ਹਾਂਜੀ। ਹਾਂ, ਠੀਕ ਆ।
ਹਾਂ, ਸ਼ੁਰੂਆਤ ਆਪਾਂ ਇੱਥੋਂ ਕਰਾਂਗੇ।
ਤੇ ਸ਼ੁਰੂਆਤ ਇੱਥੋਂ ਹੀ ਕਰੀਏ। ਜੀ।
ਹਾਂਜੀ, ਵੱਡੀ ਮੰਨ ਲਓ ਝੋਟੀ ਆ, ਤੀਜੇ ਸੂਏ।
ਠੀਕ ਆ। ਦੇਣ ਕਿੰਨੇ ਖੜਦੀ ਆ?
ਦਿਨ ਪੰਤਾਲੀ ਲੈ ਜੇ, ਚਾਲੀ ਲੈ ਜੇ, ਪੰਜਾਹ ਲੈ ਜੇ, ਇਹ ਮੰਨ ਲਓ ਕਈ ਵਾਰ ਆਪਾਂ ਦੋ ਮਹੀਨੇ ਵੀ ਖੜ ਸਕਦੀ, ਆਪਣੀ ਸਮਝ ਨਾਲ ਲਵੇ।
ਹਾਂਜੀ। ਜੀ। ਜੀ। ਵੀ ਭਾਵੇਂ ਦੋ ਮਹੀਨੇ ਵੀ ਖੜ ਸਕਦੀ ਹੈ। ਠੀਕ ਆ।
ਹਾਂ, ਪਤਾ ਗੱਲ ਕੀ ਆ, ਹਾਂ ਲੱਥਣ ਮੰਨ ਲਓ ਸ਼ੁਰੂ ਹੋ ਗਈ ਆ, ਲਾਏ ਪੈ ਗਈ ਆ, ਚੈੱਕ ਵੀ ਕਰਾਈ ਆ, ਇਹ ਨਹੀਂ ਆ ਵੀ ਅਗਲੇ ਦੀ ਗਾਰੰਟੀ ਤੇ ਆਪਣੇ ਘਰ ਲਿਆ ਕੇ ਵੀ ਚੈੱਕ ਕਰਾਤੀ ਆ।
ਵੀ ਲੱਥਣ ਲੱਥਣ ਸਟਾਰਟ ਹੋ ਗਈ ਆ। ਠੀਕ ਆ। ਲਾਏ ਪੈ ਗਈ ਆ। ਠੀਕ ਆ, ਵੱਡੀ ਆ।
ਹਾਂ, ਅਗਲੇ ਨੇ ਘਰ ਵਾਲੇ ਨੇ ਇੱਥੋਂ ਤੱਕ ਗਾਰੰਟੀ ਦਿੱਤੀ ਆ ਵੀ ਪਿਛਲੇ ਸੂਏ ਮੰਨ ਲਓ ਸੋਲਾਂ ਲੀਟਰ ਚੋਇਆ ਉਹਨੇ, ਉਦੋਂ ਪਹਿਲਾਂ ਸੂਏ ਪਹਿਲਣ ਸੀ ਜਦੋਂ, ਉਦੋਂ ਚੌਦਾਂ ਚਵਾਇਆ।
ਹਾਂਜੀ। ਅੱਛਾ। ਠੀਕ ਹੈ।
ਵੱਡੀ ਆ, ਛੋਟੀ ਨਹੀਂ ਆ।
ਜੀ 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 ਜੀ।
ਇੱਥੋਂ ਤੱਕ ਵੀ ਉਹਨੇ ਮੰਨ ਲਾ ਕਿਹਾ ਵੀ ਉਹ ਅਰਜਨ ਕੁੰਗੜ ਦਾ ਮੰਨ ਲਓ ਵੀ ਟੀਕਾ ਲੱਗਾ ਵਾ, ਤੇ ਉਹ ਆਂਦਾ ਵੀ ਉਹਦਾ ਟੀਕੇ ਦਾ ਲੈ ਕੇ ਪੈਕਿੰਗ ਵੀ ਲੈ ਜਾਓ।
ਠੀਕ ਆ।
ਤਾਂ ਅਸੀਂ ਕਿਹਾ ਵੀ ਅਸੀਂ ਕਿਹੜੀ ਮੰਨ ਲਾ ਵੀ ਜਾਂ ਘਰ ਰੱਖਣੀ ਆ ਜਾਂ ਕੁਛ ਵੀ ਆ, ਤੇ ਅਸੀਂ ਤਾਂ ਗਾਂਹ ਵੇਚ ਦੇਣੀ ਆ।
ਅੱਛਾ। ਜੀ ਜੀ ਜੀ। ਠੀਕ ਆ।
ਤੇ ਇੱਥੋਂ ਤੱਕ ਗਰੰਟੀ ਉਹਨੇ ਦਿੱਤੀ ਆ, ਆਪਾਂ ਤੇ ਗਰੰਟੀਆਂ ਨਹੀਂ ਦਿੰਦੇ, ਅੱਗੇ ਵੀ ਨਹੀਂ ਦਿੰਦੇ ਆਪਾਂ।
ਜੀ। ਜੀ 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 ਜੀ।
ਉਹ ਆਂਦਾ ਜੇ ਮੇਰੀ ਮੰਨ ਲਓ ਝੋਟੀ ਪਿੱਛਾ ਮਾਰ ਜੇ ਜਾਂ ਕੋਈ ਵੀ ਥਣ 'ਚ ਘਾਟ ਵੱਧ ਹੋ ਜੇ ਤਾਂ ਮੈਨੂੰ ਆ ਕੇ ਦੱਸ।
ਬੰਦਾ ਵਧੀਆ ਹੋਣਾ।
ਬੰਦਾ ਵਧੀਆ। ਫੋਨ ਕਰਕੇ ਉਹਨੇ ਵੀ ਪੁੱਛਿਆ, ਇਹ ਵੀ ਕਿਹਾ ਵੀ ਜੇ ਨਹੀਂ ਪਸੰਦ ਉਹ ਕੱਟੀ ਇਹਦੇ ਪਿੱਛੇ ਤੇ ਆਂਦਾ ਇਹ ਵੀ ਵਾਪਸ ਦੇ ਦਿਓ।
ਜੀ। ਠੀਕ ਆ।
ਸ਼ੌਂਕ ਨਾਲ ਡੰਗਰ ਰੱਖੇ ਉਹਨੇ, ਤੇ ਉਹ ਅਲਟੀ ਪਲਟੀ ਵੀਰ ਕਰਦਾ ਰਹਿੰਦਾ ਵਾ।
ਠੀਕ ਆ। ਜੀ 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 ਜੀ। ਤੇ ਤੋਰੋ ਹਾਂ ਭਾਜੀ ਇਹਨੂੰ।
ਤੇ ਜਾਂ ਸੂਆ ਸੋਲਾਂ ਲੀਟਰ ਦੀ ਗਰੰਟੀ ਆ, ਆਪਾਂ ਨਹੀਂ ਕਹਿੰਦੇ ਆਪਣੇ ਕੋਲ ਰਹਿ ਗਈ, ਕੋਈ ਮੰਨ ਲਓ ਮੁੱਲ ਭਰੂਗਾ ਤੇ ਦੇ ਦਾਂਗੇ।
ਜੀ। ਠੀਕ ਆ।
ਹਾਂ, ਤੇ ਨਹੀਂ ਤੇ ਏਡਾ ਕੋਈ ਚੱਕਰ ਵੀ ਨਹੀਂ ਆ।
ਆ ਵੇਖੋ, ਇਹ ਕੱਦ ਕਾਠ ਪੂਰਾ ਵੱਡਾ ਵਾ।
ਬਾਕੀ ਲਾਗੇ ਆਊਗਾ ਕੋਈ,
ਸੋਹਣੀ ਸੁਨੱਖੀ ਵੇਖੋ ਜੀ, ਕੱਦ ਪੂਰਾ, ਫੇਸ ਕੁਆਲਿਟੀ ਬੜੀ ਚੰਗੀ ਆ। ਬਾਕੀ ਕੱਦ ਬੇਲ ਬਾਲ ਕਾਫੀ ਲੰਮੀ ਆ, ਥਣ ਬੜੇ ਸੋਹਣੇ ਕੱਲੇ ਕੱਲੇ ਥਣ ਲੱਗੇ ਆ ਜੀ। ਕੁਆਲਿਟੀ ਵਾਲਾ ਥਣ।
ਬਾਕੀ ਵੱਡੀ ਆ, ਕੋਈ ਛੋਟੀ ਨਹੀਂ ਆ, ਬੇਲ ਬਾਲ ਪੂਰੀ ਲੰਮੀ ਆ।
ਜੀ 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 ਜੀ। ਜੀ।
ਹਾਂਜੀ, ਤੇ ਪਿੱਠ ਪੁੜੇ ਦੀ ਪੂਰੀ ਚੌੜੀ ਆ।
ਸੁਨੱਖੀ ਆ ਜੀ, ਪੂਰੀ ਚੌੜੀ ਆ ਗਈ। ਖੁੱਡਾ ਵੇਖੋ ਕਿੱਡੀ ਦੂਰ ਦੂਰ ਲੱਗਾ,
ਹਾਂ, ਤੇ ਬਾਕੀ ਇਹ ਆ ਵੀ ਹੈ ਚੰਗੀ ਆ ਜਿੰਨੀ ਹੈਗੀ ਆ।
ਮੰਜਾ ਡੈਂਦਾ ਜਿੱਦਾਂ ਕਹਿ ਦਿੰਦੇ ਆ।
ਆਹ ਵੇਖੋ ਇਦਾਂ ਹੀ ਆ, ਵਹਿੜਾਂ ਨੂੰ ਹੱਥ ਪਰਾ ਦਿੰਦੀ ਆ।
ਠੰਡੀ ਤੇ ਹਾਂਜੀ ਹਾਂਜੀ, ਠੰਡੀ ਧੀਰੀ ਆ ਕੇ।
ਹਾਂ,
ਲੈ ਜਾਓ ਭਾਜੀ।
ਬਾਕੀ ਸ਼ਾਂਤ ਸੁਭਾਅ ਦੀ ਆ।
ਠੀਕ ਆ।
ਹਾਂ,
ਆਹ ਵੇਖੋ ਜੀ, ਬਾਕੀ ਬੇਲ ਬਾਲ ਦੀ ਵੀ ਲੰਮੀ ਆ, ਥਣ ਸੋਹਣਾ ਲੱਗਾ, ਸੋਹਣੀ ਆ ਜੀ, ਸੁਨੱਖੀ ਆ। ਆਹ ਵੇਖੋ, ਬਾਕੀ ਰੰਗ ਰੁੰਗ ਬੜਾ ਚੰਗਾ ਵਾ।
ਬਾਕੀ ਆ ਮੱਥੇ ਤੇ ਥੋੜਾ ਜਿਹਾ ਦੀਦਾ ਵਾ, ਹੋ ਸਕਦਾ ਵੀਡੀਓ 'ਚ ਨਾ ਦੀਦਾ ਹੋਵੇ ਚਿੱਟਾ।
ਚਿੱਟੀ ਆ ਥੋੜੀ, ਮੱਥਾ ਚਿੱਟਾ ਵਾ ਹਨਾ।
ਹਾਂ, ਪਤਾ ਗੱਲ ਦੱਸਣੀ ਫੇਰ ਲਾਗੇ ਆ ਕੇ ਕਈ ਵਾਰ ਬੰਦੇ ਨੂੰ ਇਹ ਇਹ ਗੱਲ ਦਾ ਭੁਲੇਖਾ ਪੈ ਜਾਂਦਾ।
ਲੈ ਜਾਓ ਭਾਜੀ। ਥਣ ਵੀ ਸੋਹਣੇ ਆ, ਚਾਰੇ ਇੱਕੋ ਜਿਹੇ ਥਣ ਵਾ।
ਬਾਕੀ ਵਿਚਾਰੀ ਇੰਨੀ ਕਰਮ ਵਾਲੀ ਆ ਵੀ ਜੇ ਤੂੜੀ ਪਾ ਦਈਏ ਤੂੜੀ ਖਾਈ ਜਾਂਦੀ ਆ।
ਅੱਛਾ ਜੀ,
ਤੇ ਉਹਨੇ ਇਹ ਵੀ ਗੱਲ ਦੱਸੀ ਜਾਂਦਾ ਮੈਂ ਟੋਕਰੀ ਤੂੜੀ ਤੋਂ ਵੱਧ ਨਹੀਂ ਪਾਉਂਦਾ, ਵੀ ਟੋਕਰੀ ਤੂੜੀ ਦੀ ਪਾਉਣੀ ਆ ਬਸ।
ਠੀਕ ਆ, ਠੀਕ ਆ, ਸਹੀ ਆ।
ਹਾਂ, ਤੇ ਉਹਨੇ ਇਹ ਵੀ ਗੱਲ ਕਹੀ ਵੀ ਇਹ ਘਰ ਦਾ ਵੰਡ ਬਣਾਇਆ ਖਾਂਦੀ ਆ, ਅਸੀਂ ਤੇ ਜਿਹੜਾ ਪਲ ਖਾਈ ਜਾਂਦੀ ਵਿਚਾਰੀ ਕਰਮ ਵਾਲੀ, ਉਹ ਬੰਦਾ ਘਰ ਦਾ ਹੀ ਵੰਡ ਬਣਾ ਕੇ ਪਾਉਂਦਾ ਸੀ।
ਜੀ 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 ਹਾਂਜੀ, ਠੀਕ ਆ
ਹਾਂ, ਤੇ ਬਾਕੀ ਸੋਲਾਂ ਲੀਟਰ ਉਹਨੇ ਤੇ ਕਿਹਾ ਵੀ ਜਿਹੜੇ ਹਿਸਾਬ ਨਾਲ ਜਿੱਡਾ ਕੱਦ ਆ ਤੇ ਚਵਾਇਆ ਹੋਣਾ, ਤੇ ਜੇ ਆਪਾਂ ਕੋ ਰਹਿ ਗਈ
ਜੀ। ਬਿਲਕੁਲ ਬਿਲਕੁਲ ਜੀ। ਥਾਣ ਥੁਣ ਬੜਾ ਚੰਗਾ ਗੈਪ ਤੇ ਲੱਗਾ ਵਾ। ਪੂਛ ਫੜੇ ਮੜੀ ਜੇ ਕਰਾਂ। ਆਹ ਵੇਖੋ ਜੀ, ਥਾਣ ਵੇਖੋ, ਬਾਕੀ ਲੱਥੀ ਆ ਜੀ।
ਚੰਗੀ ਆ ਜਿੰਨੀ ਹੈਗੀ ਆ। ਵੇਖੋ
ਆ ਵੇਖੋ, ਠੰਡੀ ਧੀਰੀ ਆ ਜਿੱਦਾਂ ਮਰਜੀ। ਠੀਕ ਆ। ਤੇ ਕਿੰਨਾ ਮੁੱਲ ਕਰਨਾ ਜੀ?
ਵੀਰੇ, ਜੇ ਤੇ ਤਿਆਰ ਹੁੰਦੀ ਫੇਰ ਝੋਟੀ ਸਵਾ ਲੱਖ ਦੀ, ਸਵਾ ਲੱਖ ਦੀ ਵੀ ਨਾ ਮੰਨਿਓ, ਇੱਕ ਪੰਦਰਾਂ ਦੀ ਮੰਨ ਲੇ, ਇੱਕ ਦਸ ਦੀ ਮੰਨ ਲੇ, ਕਿਉਂਕਿ ਜਿਹੜੇ ਭੈਣ ਭਰਾ ਨੇ ਲੱਖ ਸਵਾ ਲੱਖ ਜਾਂ ਲੱਖ ਨਹੀਂ ਖਰਚ ਸਕਦਾ, ਹੁਣ ਸਮੇਂ ਦੇ ਹਿਸਾਬ ਨਾਲ ਹੁਣ ਮੁੱਲ ਹੋਊਗਾ, ਉਦੋਂ ਦੇ ਟਾਈਮ ਨਾਲ ਉਦੋਂ ਮੁੱਲ ਹੋਊਗਾ।
ਹਾਂਜੀ ਜੀ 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 ਹਾਂਜੀ ਜੀ
ਅੱਗੇ ਵੀ ਇੱਕ ਵਾਰੀ ਨਾ ਅਸੀਂ ਥੋੜੀ ਕੱਚੀ ਝੋਟੀ ਪਾਤੀ ਸੀ ਤੇ ਵੀਰਾਂ ਮੰਨ ਲਓ ਵੀ ਪੰਦਰਾਂ ਦਿਨ ਕੱਚੀ, ਤੇ ਜਦੋਂ ਤਿਆਰ ਹੋਏ ਤੇ ਵੀਰਾਂ ਦਾ ਉਦੋਂ ਤੋਂ ਮੁੱਲ ਇੰਨਾ ਪਾਇਆ ਤੇ ਹੁਣ ਮੁੱਲ, ਮੈਂ ਕਿਹਾ ਵੀ ਉਦੋਂ ਵੀਰ ਲੈ ਲੈਂਦਾ ਤੂੰ।
ਹਾਂਜੀ। ਅੱਛਾ ਜੀ,
ਹਾਂ, ਤੇ ਇਹ ਆ ਵੀ ਡੰਗਰ ਤਿਆਰ ਹੋਇਆ ਸੋਹਣਾ ਲੱਗਦਾ ਤੇ ਵਪਾਰੀ ਮੰਨ ਲਓ ਲੈ ਲੈਂਦਾ, ਇਹ ਹੋ ਸਕਦਾ ਸਾਡੇ ਕੋਲ ਵਪਾਰੀ ਖੜੇ।
ਬਿਲਕੁਲ ਬਿਲਕੁਲ।
ਹਾਂ,
ਜਿੰਨਾ ਕੁ ਤੁਸੀਂ ਮੁੱਲ ਕਰਨਾ ਵਾ, ਵਪਾਰੀ ਨੇ ਖੜ ਕੇ ਸਾਂਭ ਲੈਣੀ ਤੇ ਹੋ ਸਕਦਾ ਕਿ
ਸਾਂਭ ਲੈਣੀ ਇੰਨਾ ਮੈਨੂੰ ਪਤਾ ਨਹੀਂ, ਚਲੋ ਮੈਂ ਸਵਾ ਸੂਆ ਨਹੀਂ ਲੱਖੋਂ ਝੋਟੀ ਬਾਹਰ ਵਿਕੂਗੀ ਤਿਆਰ ਹੋ ਕੇ।
ਲੱਖ ਤੋਂ। ਹਾਂਜੀ, ਠੀਕ ਹੈ
ਹਾਂ, ਤੇ ਮੰਨ ਲਓ ਵੀ ਕਈ ਵਾਰਾਂ ਭੈਣ ਭਰਾ ਦੀ ਲੱਖ ਖਰਚਣ ਦੀ ਨਹੀਂ ਪਹੁੰਚ ਹੁੰਦੀ, ਕਿਉਂਕਿ ਕਈ ਵਾਰਾਂ ਇਹੋ ਜਿਹੇ ਘਰ ਹੁੰਦੇ ਆ ਵੀ ਔਖਾ ਹੋ ਜਾਂਦਾ।
ਜੀ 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 ਜੀ
ਮੁੱਲ ਕਰਦੇ ਅੱਸੀ ਹਜ਼ਾਰ ਰੁਪਈਆ, ਅੱਸੀ ਤੋਂ ਦੋ ਛੱਡ ਦਾਂਗੇ, ਅਠੱਤਰ ਹਜ਼ਾਰ ਦੀ ਮਾਨਕ ਤਾਣ ਕਰ ਦਾਂਗੇ ਥੋੜਾ ਬਾਹਲਾ।
ਹਾਂਜੀ। ਅਠੱਤਰ ਹਜ਼ਾਰ ਦੀ ਛੋੜ ਹੋ ਜੂ, ਮਾਨਦਾਨ ਹੋ ਜੂਗਾ।
ਬਾਕੀ ਇਹ ਵੀ ਝੋਟੀ ਵੇਖ ਲੇ, ਇਹ ਮੰਨ ਲੈ ਦੋ ਮਹੀਨੇ, ਪਤਾ ਗੱਲ ਕੀ ਹੁੰਦੀ ਆ, ਅਸੀਂ ਚੈੱਕ ਕਰਾਈ ਆ, ਕਈ ਵਾਰੀ ਡਾਕਟਰ ਵੀ ਮੰਨ ਲਓ ਹੇਰ ਫੇਰ ਹੋ ਜਾਂਦਾ ਦਸਾਂ ਪੰਦਰਾਂ ਦਿਨਾਂ ਦਾ।
ਬਿਲਕੁਲ ਹਾਂਜੀ
ਡਾਕਟਰ ਨੇ ਸਾਨੂੰ ਮੰਨ ਲਓ ਚਾਲੀ ਤੋਂ ਪੰਤਾਲੀ ਦਿਨ ਕਿਹਾ ਸੀ, ਅਸੀਂ ਚੈੱਕ ਕਰਾਈ ਆ, ਕਿਉਂਕਿ ਜਿਹੜੇ ਹਿਸਾਬ ਨਾਲ ਹੈ ਆ ਮੱਝ ਲਾਏ ਪੈ ਗਈ ਆ, ਵੀ ਲੱਥਦੀ ਆਉਂਦੀ ਆ, ਦਿਨੋਂ ਦਿਨ ਲੱਥਦੀ ਆ।
ਜੀ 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 ਵੀ ਲੱਥ ਲੱਥ ਦੀ ਆਉਂਦੀ ਆ ਵੀ ਆ ਲੱਥੀ ਦੇਖਦੀ ਵੀ ਆ ਜੀ।
ਹਾਂ ਹਾਂ, ਤੇ ਇਸ ਕਰਕੇ ਦੋ ਹਜ਼ਾਰ ਰੁਪਈਆ ਅੱਸੀ ਹਜ਼ਾਰ ਤੋਂ ਛੱਡਾਂਗੇ, ਬਾਕੀ ਮੌਕੇ ਤੇ ਥੋੜਾ ਬੜਾ ਮਾਣ ਤਾਣ ਕਰ ਦਾਂਗੇ।
ਜੀ ਠੀਕ ਹੈ, ਠੀਕ ਆ।
ਵੀਰ ਕੋਈ ਫੋਨ ਲਾਵੇ ਤੇ ਜੇ ਕੱਚਾ ਮੁੱਲ ਨਾ ਲਾਵੇ ਕੋਈ ਫਿਰ ਸਾਂਭ ਕੇ ਦੇ ਦਾਂਗੇ, ਕਿਉਂਕਿ ਇਹ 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 ਤੇ ਇਹ ਤੇ ਇਹ ਤੇ ਇਹ ਗੱਲ ਆ, ਇਹ ਮੁੱਲ ਲੱਭਣੀ ਇਹ ਤਾਂ ਸਮਝ ਲਓ ਵੀ ਸਾਲ 'ਚ ਜੇ ਆਪਾਂ ਲੱਖ ਰੁਪਈਆ ਵੀ ਕਰਾ ਦਈਏ ਨਾ, ਹਾਂ
ਫੋਨ ਲਾਵੇ ਕੋਈ। ਠੀਕ ਆ। ਨਹੀਂ ਸਾਂਭ ਕੇ ਤੁਸੀਂ ਆਹ ਮੁੱਲ ਥੋੜਾ ਦੇਣੀ ਆ, ਇਹ ਮੁੱਲ ਤੇ ਤੇ ਲੱਭਣੀ ਨੀ ਗੀ। ਜੇ ਦੋ ਮਹੀਨੇ ਸਾਂਭ ਸਾਂਭ ਵੀ ਲਵੇ ਤੇ ਉਹਦੀ ਪਤਾ ਨੀ ਲੱਖ ਦੀ ਤਿਆਰ ਹੋ ਜੂ।
ਹਾਂ ਹਾਂ, ਤਿਆਰ ਹੁੰਦੀ ਆ। ਗੱਲ ਇਹ ਆ ਵੀ ਬੰਦੇ ਕਈ ਵਾਰੀ ਕਹਿ ਦਿੰਦੇ ਆ, ਘਰਾਂ ਵਾਲੇ ਮੰਨ ਲਓ ਵੀ ਕਹਿ ਦਿੰਦੇ ਆ, ਜੇ ਆਪਾਂ ਇੱਕ ਨਾਰਮਲੀ ਖਰਚਾ ਲਾ ਲਈਏ ਨਾ, ਪੰਜ ਹਜ਼ਾਰ ਰੁਪਈਆ ਖਾ ਜੂ, ਚੰਗੀ ਸੇਵਾ ਕਰੇ ਉਹ ਵੀ।
ਜੀ, ਚੰਗੀ ਸੇਵਾ।
ਤੇ ਜੇ ਤੂੜੀ ਪੱਠੇ ਪਾਉਣੇ ਤੇ ਫੇਰ ਤੂੜੀ ਪੱਠੇ ਦਾ ਤੇ ਕੋਈ ਵੀ ਬੰਦਾ ਨਹੀਂ ਖਰਚਾ ਗਿਣਦਾ।
ਜੀ ਜੀ ਜੀ, ਬਿਲਕੁਲ ਬਿਲਕੁਲ
ਹਾਂ, ਜੇ ਪੂਰਾ ਮੰਨ ਲਓ ਸਾਂਭ ਦੇ ਪੰਜ ਹਜ਼ਾਰ ਰੁਪਈਆ ਖਵਾ ਦੇ ਤੇ ਝੋਟੀ ਮੂੰਹੋਂ ਬੋਲੂਗੀ, ਤੇ ਜੇ ਆਪਾਂ ਕੋ ਰਹਿ ਗਈ ਤੇ ਖਵਾ ਦੇਣਾ ਫੇਰ। ਫੇਰ ਇਹਨੂੰ ਵਿਚਾਰੀ ਨੂੰ ਐ ਕਰਮਾਂ ਵਾਲੇ ਰੀਝਾਂ ਲਾਵਾਂਗੇ ਕਿਤੇ।
ਬਿਲਕੁਲ ਬਿਲਕੁਲ ਜੀ। ਫੇ ਆ ਮੁੱਲ ਤੇ ਵੀ ਨਹੀਂ ਦੇਣੀ ਤੁਸੀਂ।
ਨਹੀਂ ਨਹੀਂ, ਫੇਰ ਤੇ ਆਪਾਂ ਉਹ ਇਹ ਪੰਜ ਹਜ਼ਾਰ ਥੋੜਾ ਪਾਉਣਾ, ਫੇਰ ਕੀਤਾ ਕਿੰਨੇ ਪੰਜ ਹਜ਼ਾਰ ਵਿੱਚ ਪਾਉਣੇ ਆ, ਸਿੱਧੀ ਗੱਲ ਆ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਉਹ ਸਾਂਭ ਬਾਕੀ ਦਿਖਾਵਾ ਜਿੱਥੇ ਬਣ ਜਾਣਾ, ਦੁੱਧ ਬਣ ਜਾਣਾ।
ਹਾਂ, ਸਾਂਭ ਫੇਰ ਤੇ ਕੀਤਾ ਆਪਾਂ ਦਿਹਾੜੀ ਦਿਹਾੜੀ ਪੰਜ ਸੌ ਪਾ ਦੇਣੀ ਕਿ ਹਜ਼ਾਰ ਪਾ ਦੇਣੀ ਦਿਨਾਂ ਦੇ ਹਿਸਾਬ ਨਾਲ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂ, ਬਾਕੀ ਵੀਰ ਫੋਨ ਲਾਉਣ ਤੇ ਆ ਆਪਾਂ ਨਗੀਨਾ ਇੱਕ ਲਿਆਂਦਾ ਵਾ ਸ਼ਾਹੀ ਵਾਲ, ਪਿਓਰ ਸ਼ਾਹੀ ਵਾਲਾ।
ਜੀ, ਸਾਹੀਵਾਲ, ਪਿਓਰ ਸਾਹੀਵਾਲ ਧੁੰਨ ਵਾਲੀ। ਠੀਕ ਆ
ਉਹਨਾਂ ਕੁ ਮੁੱਲ ਕਰਦਾ ਜਿੰਨੇ ਕੁ ਦੀਆਂ ਵੀਰ ਵੱਛੀਆਂ ਦਿੰਦੇ ਆ।
ਠੀਕ ਆ। ਪਹਿਲਾ ਸੂਆ ਸੁਣੀ ਆ।
ਪਹਿਲਾ ਸੂਆ ਸੁਣੀ ਆ ਤੇ ਵਿਚਾਰੀ ਥੋੜਾ ਡਰਦੀ ਆ, ਵੀ ਮੰਨ ਲਓ ਵੀ ਡਰਦੀ ਆ, ਆਈ ਸੜਕੋਂ ਵੀ ਕੱਲ ਆ, ਹੈ ਚੰਗੀ ਆ, ਅਜੇ ਢਿੱਲਾਂ ਢੁੱਲਾਂ ਕੱਢਣੀਆਂ।
ਠੀਕ ਆ ਠੀਕ ਆ। ਤੇ ਬਾਕੀ ਠੰਡੀ ਆ ਉਦਾਂ ਹੈ, ਥੋੜੀ ਡਰ ਡਰਦੀ ਆ ਥੋੜੀ।
ਹਾਂ, ਠੰਡੀ ਆ, ਡਰਦੀ ਆ।
ਜੀ।
ਤੇ ਬਾਕੀ ਇਹ ਆ ਵੀ ਅਸੀਂ ਆ ਸਾਡੇ ਕੋਲ ਪਰਸੋਂ ਆਈ ਆ, ਆ ਕੇ ਜੀ ਨਹੀਂ ਲਾਇਆ, ਪਹਿਲਾਂ ਪਹਿਲਾਂ ਡਰਦੀ ਆ, ਹੁਣ ਕੋਈ ਵਿਚਾਰੀ ਗੱਲ ਹੀ ਕੋਈ ਨਹੀਂ।
ਅੱਛਾ। ਜੀ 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 ਜੀ, ਠੀਕ ਆ
ਹਾਂ, ਤੇ ਦਿਨ ਲੈ ਜੇ ਵੀਰ ਨੇ ਦੱਸਣ ਦੇ ਦੌਰਾਨ ਦੱਸਿਆ ਵੀ ਸਤਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਇਹ ਸੂਪੇ ਦਸ ਦਿਨ ਪਹਿਲਾਂ, ਪੰਜ ਦਿਨ ਇਹ ਪੰਜ ਦਿਨ ਉੱਤੇ ਲੈ ਜੇ।
ਠੀਕ ਆ। ਹਾਂ, ਠੀਕ ਆ।
ਹਾਂਜੀ,
ਆਪਣੀ ਸਮਝ ਨਾ ਲਵੇ ਜੀ।
ਆਪਣੇ ਸਮਝਣਾ ਲਵੇ, ਨਹੀਂ ਤੇ ਪਤਾ ਗੱਲ ਪਤਾ ਗੱਲ ਕੀ ਆ, ਵਪਾਰੀ ਕੋ ਤਾਂ ਬੱਝੀਆਂ ਹੁੰਦੀਆਂ, ਵਪਾਰੀ ਦੀ ਨਾ ਵੇਚ ਹੀ ਜਾਣੀਆਂ, ਅੱਜ ਨਾ ਵਿਕਣਗੀਆਂ ਤੇ ਦਸ ਦਿਨ ਠਹਿਰ ਕੇ ਵਿਕ ਜਾਣਗੀਆਂ, ਤੇ ਕਿਉਂਕਿ ਉਹਨੇ ਪੈਸੇ ਪੂਰੇ ਕਰਨੇ ਹੁੰਦੇ ਆ।
ਠੀਕ ਆ, ਜੋ ਤੁਹਾਨੂੰ ਦੱਸਿਆ ਉਹ ਤੁਸੀਂ ਉਹ ਅੱਗੇ ਦੱਸ ਦੇਣਾ। ਬਿਲਕੁਲ ਜੀ ਬਿਲਕੁਲ। ਤੋੜ ਦੇ ਵੀਰ ਜੀ ਇਹਨੂੰ ਵੀ। ਸੂਆ ਪਹਿਲਾ ਹੀ।
ਬਾਕੀ ਸੂਆ ਪਹਿਲਾਂ ਕਈਆਂ ਵੀਰਾਂ ਦੀ ਡਿਮਾਂਡ ਇਹ ਹੁੰਦੀ ਆ ਵੀ ਲੈਣੀ ਪਹਿਲਣ ਆ।
ਹਾਂਜੀ, ਠੀਕ ਹੈ ਠੀਕ ਹੈ
ਹਾਂ, ਲੈਣੀ।
ਠੀਕ ਹੈ ਜੀ। ਬਾਕੀ ਹੈ ਪਿਓਰ ਸ਼ਾਹੀ ਵਾਲਾ ਤੇ ਮੱਝਾਂ ਵਰਗਾ ਦੁੱਧ ਹੋਣਾ ਉਹਦਾ।
ਆਪਾਂ ਜ਼ਿਆਦਾ ਨਹੀਂ ਕਹਿੰਦੇ, ਇਹ ਚ ਵਾਜੇ ਅੱਠ ਲੀਟਰ, ਇਹ ਚ ਵਾਜੇ ਦਸ ਬਾਰਾਂ ਵੀ ਚਵਾ ਸਕਦੀ ਆ।
ਹਾਂ, ਠੀਕ ਹੈ। ਬਾਕੀ ਸੰਭਾਲ ਤੇ ਕੇ
ਹਾਂਜੀ, ਇਹ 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 ਮੱਝਾਂ ਵਰਗਾ ਕੰਮ ਹੋਣਾ,
ਜੀ। ਆਹ ਵੇਖੋ ਜੀ, ਸੋਹਣੀ ਵੇਖੋ, ਕੈਮ ਲਿੱਸਾ ਪੰਨ ਨਹੀਂ ਹੈਗਾ।
ਪੂਰੀ ਗੁੰਦਵੀ ਆ ਕਿ ਕੈਮ। ਹਾਂ, ਲਿੱਸਾ ਪੰਨ ਨਹੀਂ ਹੈਗਾ।
ਠੀਕ ਆ। ਆਹ ਵੇਖੋ ਜੀ, ਥਾਣ ਥੁਣ ਵੇਖੋ, ਚਾਰੇ ਥਾਣ ਸੋਹਣੇ ਲੱਗੇ ਆ।
ਬਾਕੀ ਇਹ ਵੀ ਡਰਦੀ ਆ ਥੋੜੀ।
ਥੋੜਾ ਡਰਦੀ ਆ ਸਾਡੇ ਤੋਂ।
ਹਾਂ,
ਲੈ ਜਾਓ ਵੀਰ ਜੀ, ਐ ਨੂੰ ਘੁਮਾਇਓ ਫੇਸ ਇਹਦਾ। ਆਹ ਵੇਖੋ, ਕਰੋ ਚੈੱਕ। ਬਾਕੀ ਸੁਨੱਖੀ ਆ ਜੀ ਪੂਰੀ।
ਦੁੱਧ ਦਸ ਬਾਰਾਂ ਚ ਵਾਜੇ ਸਾਂਭ ਦਾ।
ਜੀ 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 ਜੀ, ਲੈ ਜਾਓ।
ਹਾਂ, ਇਹਦਾ ਦਸ ਬਾਰਾਂ ਵੀ ਬਹੁਤ ਆ।
ਦਸ ਕਿਲੋ ਵੀ ਮੱਝਾਂ ਵਰਗਾ ਹੀ ਹੋਣਾ ਇਹਦਾ। ਕਰੋ ਚੈੱਕ ਜੀ। ਬਾਕੀ ਥਾਣ ਸੋਹਣੇ ਲੱਗੇ ਆ ਜੀ।
ਬਾਕੀ ਥਾਣ ਥੁਣ ਪਾਸ ਹੈ ਜੀ ਤੁਹਾਡੇ?
ਮੈਂ ਕਿਹਾ ਕੋਈ ਗੱਲ ਹੀ ਨਹੀਂ ਵੀਰ, ਚੈੱਕ ਕਰਕੇ ਖੜੇ ਸਾਡੇ ਘਰੋਂ, ਅਗਲਾ ਵੀ ਚੈੱਕ ਕਰਕੇ ਖੜੇ।
ਅਗਲਾ ਵੀ ਚੈੱਕ ਕਰੇਗਾ ਆ ਕੇ।
ਬਾਕੀ ਪਹਿਲਣਾ ਵਾ
ਆਹ ਵੇਖੋ ਜੀ, ਥਾਣ ਬੜੇ ਸੋਹਣੇ ਲੱਗੇ ਆ
ਤੇ ਅਜੇ ਖੁੱਲਣਾ ਵਾ।
ਜੀ।
ਹੂੰ
ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਕਰ ਲਈਏ ਚਾਲੀ ਹਜ਼ਾਰ ਰੁਪਈਆ।
ਨਜਾਇਜ਼ ਜਿਹਾ ਕਰ ਦੋ, ਸਾਂਭਣੀ ਵੀ ਅਗਲੇ ਨੇ।
ਜੇ ਤਾਂ ਵਸ਼ੀ ਜੇ ਤਾਂ ਵਸ਼ੀ ਹੁੰਦੀ ਤਿਆਰ ਵੀਰ, ਫੇਰ ਤਾਂ ਚਾਲੀ ਦੀ ਵੇਚ ਦਿੰਦੇ ਭਾਵੇਂ,
ਹਾਂਜੀ ਹਾਂਜੀ।
ਤੀਹ ਹਜ਼ਾਰ ਦੀ ਦੇ ਦਈਏ।
ਛੋੜ ਕਿੰਨੀ ਕਰ ਦੋਗੇ?
ਤੀਹ ਹਜ਼ਾਰ ਚੋਂ ਤਿੰਨ ਹਜ਼ਾਰ ਰੁਪਈਆ ਜੀ, ਸਤਾਈ ਹਜ਼ਾਰ।
ਸਤਾਈ ਹਜ਼ਾਰ ਦੀ? ਦੋ ਹੋਰ ਕਰ ਦੇ।
ਫੇਰ ਵੀਰ ਆਖ ਦਿੰਦੇ ਵੀ ਪਹੁੰਚ ਕਰਦੇ
ਨਾ ਕਰਦੇ ਜਾਣਦੇ, ਪਹੁੰਚ ਆਪੇ ਕਰ ਲੈਣਗੇ ਕਿ।
ਵੀਰ। ਫੇਰ ਪਤਾ ਗੱਲ ਕੀ ਆ, ਤੁਸੀਂ ਤਾਂ ਵੀਡੀਓ ਬਣਾ ਕੇ ਚੱਲ ਜਾਣਾ ਤਾਂ ਵੀਰਾਂ ਦੇ ਆ ਵੀ ਵੀਡੀਓ ਵਾਲੇ ਨੇ ਕਿਹਾ ਸੀ, ਦੱਸਦੇ ਨਹੀਂ, ਜਾਂ ਤੇ ਤੁਹਾਡੀ ਗੱਲ ਵੀ ਮੰਨ ਲੈਣ।
ਹਾਂ, ਕੋਈ ਗੱਲ ਨਹੀਂ। ਗੱਲ ਤੇ ਮੈਂ ਬੜੀਆਂ ਕਹਿੰਦਾ, ਉਹ ਤੇ ਮੰਨਦੇ ਨਹੀਂਗੇ।
ਚੱਲ ਆਪੇ ਮੰਨਣ ਲੱਗ ਜਾਣਗੇ,
ਮੈਂ ਕਹਿੰਦਾ ਵੀ ਜੇ ਚਲੋ ਆ ਕੇ ਤਾਂ ਵੀ ਨਹੀਂ ਚਾਹੁੰਦੇ।
ਚੱਲ ਕੋਈ ਨਹੀਂ, ਮੰਨਣ ਲੱਗ ਜਾਣਗੇ ਹੌਲੀ ਹੌਲੀ।
ਚਲੋ ਆਪਾਂ ਹੁਣ ਘੱਟ ਕਰਤਾ ਕੰਮ ਥੋੜਾ ਜਿਹਾ
ਹਾਂ ਨਾ ਨਾ ਕੋਈ ਗੱਲ ਨਹੀਂ, ਆਪੇ ਮੰਨਣ ਲੱਗ ਜਾਣਗੇ ਹੌਲੀ ਹੌਲੀ।
ਜੀ।
ਜਦੋਂ ਆਪਣੇ ਮਤਲਬ ਹੁੰਦਾ ਨਾ, ਆਪਣੇ ਨਾਲ ਖੁਦ ਹੁੰਦਾ, ਫੇਰ ਬੰਦਾ ਸੋਚਦਾ ਵੀ ਗੱਲ ਤੇ ਗੌਰ ਕਰੀਏ।
ਜੀ, ਦੇ ਦੋਗੇ ਪੰਜੀ ਦੀ?
ਦੇ ਤਾਂ ਪੰਜੀ ਚੋਂ ਮੰਨ ਲਓ ਆਪਣੀ ਮਰਜ਼ੀ ਨਾਲ ਛੋੜ ਛੱਪਾ ਹੋਊਗਾ।
ਠੀਕ ਆ
ਵੈੜ ਤਿਆਰ ਹੁੰਦੀ, ਇਹ ਭਾਵੇਂ ਵਪਾਰੀ ਵੀ ਲੈ ਜੇ, ਰੁਪਈਆ ਦਸ ਹਜ਼ਾਰ ਕਮਾ ਲੇ, ਕੋਈ ਕਮਾ ਲੇ, ਅਗਲੇ ਦੀ ਪਹੁੰਚ ਆ, ਕੋਈ ਕਮਾ ਲੇ ਵੀਹ ਇਹਦੇ ਚੋਂ।
ਜੀ। ਜੀ, ਠੀਕ ਆ ਜੀ,
ਤੇ ਦੁੱਧ ਆਪਾਂ ਮੰਨ ਲਓ ਵੀ ਆਈਡੀਆ ਹੀ ਲਾ ਸਕਦੇ ਆ।
ਬਿਲਕੁਲ
ਬਾਕੀ ਸਮਝ ਭੈਣ ਭਰਾ ਬਹੁਤ ਸਿਆਣੇ ਆ, ਉਹਨਾਂ ਦੇ ਜਦੋਂ ਖਰੀਦਦੇ ਆ ਰਿਸ਼ਤੇਦਾਰ, ਉਹ ਵਪਾਰੀ ਹੁੰਦੇ ਆ, ਇੱਕ ਦੂਜੇ ਨੂੰ ਮਤਲਬ ਪੁੱਛ ਕੇ ਖਰੀਦਦੇ ਆ, ਸਲਾਹ ਲੈ ਲੈਂਦੇ ਆ।
ਜੀ, ਸਲਾਹ ਲੈ ਲੈਂਦੇ ਜੀ।
ਤੇ ਬਾਕੀ ਚੰਗੀ ਆ ਜਿੰਨੀ ਹੈਗੀ ਆ।
ਠੀਕ ਹੈ ਜੀ,
ਹਾਂ, ਬਾਕੀ ਸੂਣੀ ਸਾਹਮਣੇ ਆ ਤੇ ਗਰਮੀ ਵਾਲਾ ਮਾਲ ਆ, ਇਹ ਆ ਵੀ ਕੋਈ ਗਰਮੀ ਦੀ ਪਰਵਾਹ ਨਹੀਂ ਵਿਚਾਰੀ ਨੂੰ, ਜਿੱਦਾਂ ਮਰਜ਼ੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਹੈ ਸ਼ਾਂਤ ਸੁਭਾਅ ਦੀ ਆ, ਨਾ ਤੇ ਮੰਨ ਲਓ ਕੋਈ ਗੱਲ ਹੀ ਆ।
ਅੱਗੇ ਤੋਕੜ ਗੱਭਣ ਆ ਗਈ ਜੀ।
ਇਹ ਤੋਕੜ ਗੱਭਣ, ਢਾਈਆਂ ਮਹੀਨਿਆਂ ਦੀ ਤੋਕੜ ਗੱਭਣ, ਠੀਕ ਹੈ ਜੀ।
ਹਾਂਜੀ ਜੀ,
ਦੁੱਧ ਇਸ ਟਾਈਮ ਸੱਤ ਤੋਂ ਛੇ ਲੀਟਰ, ਕਿਉਂਕਿ ਆ ਟਾਈਮ ਇਦਾਂ ਦਾ ਵਾ, ਵਧਾ ਚੜਾ ਹੋ ਜਾਂਦਾ।
ਠੀਕ ਆ ਠੀਕ ਆ,
ਤੇ ਇੱਕ ਹੋਰ ਮੈਂ ਗੱਲ ਦੱਸਾਂ, ਚਲੋ ਵੀਰ ਸਿਆਣੇ ਆ, ਦੋ ਤਿੰਨ ਕਿਲੋ ਦਾ ਫਰਕ ਪੈਂਦਾ ਗਰਮੀਆਂ ਸਿਆਲ ਦਾ,
ਬਿਲਕੁਲ
ਕਿਉਂਕਿ ਘਰਾਂ ਵਾਲਿਆਂ ਨੇ ਦੱਸਿਆ ਹੁੰਦਾ, ਆਈਡੀਆ ਦਿੱਤਾ ਹੁੰਦਾ, ਜੇ ਉਹ ਸਿਆਲ 'ਚ ਡੰਗਰ ਸੂੰਦਾ ਤੇ ਵੱਧ ਜਾਂਦਾ, ਤੇ ਜੇ ਗਰਮੀਆਂ ਸੂੰਦਾ ਘਟ ਜਾਂਦਾ।
ਜੀ, ਬਿਲਕੁਲ
ਮੱਖੀ ਤੇ ਮੱਛਰ। ਹੁਣ ਆਪ ਬੰਦੇ ਸਿਆਣੇ ਆਪਣੇ ਤੇ ਸੋਚ ਕੇ ਲਾ ਕੇ ਵੇਖ ਲਿਓ ਵੀ ਇਸ ਟਾਈਮ ਪਾਣੀ ਪੂਣੀ ਵੱਧ ਪੀਤਾ ਜਾਂਦਾ, ਜਿੰਨੀ ਰੋਟੀ ਬੰਦਾ ਸਿਆਲ 'ਚ ਖਾ ਲੈਂਦਾ ਉਨੀ ਗਰਮੀਆਂ 'ਚ ਨਹੀਂ ਖਾਧੀ ਜਾਂਦੀ।
ਜੀ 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 ਜੀ।
ਰੱਸੀ ਪਾ ਕੇ ਚੋਨੇ ਆ।
ਠੀਕ ਆ,
ਤੇ ਬਾਕੀ ਇਹ ਆ ਵੀ ਚੰਗੀ ਆ ਜਿੰਨੀ ਹੈਗੀ ਆ, ਤੇ ਮੌਕੇ ਹੈਗੇ ਹੀ ਸੁੱਕ ਗਏ ਆ, ਇਹ ਦੱਸਣਾ ਜ਼ਰੂਰੀ ਆ।
ਠੀਕ ਆ, ਠੰਡੀ ਧੀਰੀ ਉਹਦਾ। ਹਾਂਜੀ,
ਕਈ ਵਾਰ ਨਾ ਵੀਰ ਦੂਰੋਂ ਆ ਕੇ ਜਾਂ ਚੀਜ਼ਾਂ ਮੰਨ ਲਓ ਵੀ ਰਹਿੰਦੇ ਆ, ਹੱਥੀਂ ਚੈੱਕ ਕਰਾਈ ਆ, ਹੱਥੀਂ ਟੀਕਾ ਲਵਾਇਆ ਸੀ, ਮੇਰੇ ਘਰੇ ਬਣੀ ਆ ਇਹ।
ਆਹ ਵੇਖੋ, ਤੁਹਾਡੇ ਘਰ ਹੀ ਬਣੀ ਆ ਕਿ? ਹਾਂ,
ਇਹ ਚੀਜ਼ ਦਾ ਆਪਾਂ ਤਸੱਲੀ ਕਰਕੇ ਚੈੱਕ, ਅਗਲਾ ਵੀ ਚੈੱਕ ਕਰਾ ਲੇ।
ਚੈੱਕ ਕਰਾਵੇ ਕਿ ਤੁਸੀਂ ਡਾਕਟਰ ਦੀ ਵੀਡੀਓ ਹੋ ਸਕਦਾ ਬਣਾਈ ਹੋਵੇ।
ਹਾਂ, ਐਂ ਬਣਾਈ ਆ ਡਾਕਟਰ ਦੀ ਵੀਡੀਓ। ਐ ਐ ਟਾਈਮ ਸੱਤ ਲੀਟਰ ਦੁੱਧ ਵੀ ਆ ਤੇ ਛੇ ਵੀ ਆ।
ਵੀ ਕਦੇ ਸੱਤ ਹੋ ਜਾਂਦਾ ਤਾਂ ਕਦੇ ਛੇ ਹੋ ਜਾਂਦਾ।
ਪਤਾ ਗੱਲ ਕੀ ਵੀਰ, ਇੱਥੇ ਇਨਵੇਟਰ ਦਾ ਪ੍ਰਬੰਧ ਨਹੀਂ ਆ, ਤੇ ਜੇ ਤੇ ਬੱਤੀ ਬੰਦ ਹੋ ਜੇ ਫੇਰ ਮੱਛਰ ਫੇਰ ਮੱਛਰ ਪੀ ਜਾਂਦਾ ਵਾ।
ਜੀ। ਦੁੱਧ ਦੁੱਧ ਘਟ ਜਾਂਦਾ। ਅੱਛਾ, ਫੇਰ ਮੱਛਰ ਦੁੱਧ ਪੀ ਜਾਂਦਾ।
ਹਾਂ, ਫੇਰ ਮੱਛਰ ਪੀ ਜਾਂਦਾ ਜੀ।
ਠੀਕ ਆ।
ਮੈਂ ਗੱਲ ਤਾਂ ਦੱਸੀ ਆ ਵੀ ਬਾਅਦ ਚ ਵੀਰ ਜਿਹੜਾ ਮੁੱਲ ਕਰਨਾ ਵਾ, ਵੀਰ ਨੇ ਜੇ ਥੋੜਾ ਬੜਾ ਘਟਾ ਲਿਆ, ਉਹ ਗੱਲ ਤੇ ਤੇ ਆਉਣਾ ਨਹੀਂ।
ਹਾਂਜੀ।
ਹਾਂ, ਤੇ ਬਾਕੀ ਸੋਹਣੀ ਸੁਨੱਖੀ ਪੂਰੀ ਆ।
ਠੀਕ ਆ। ਸੁਨੱਖੀ ਆ ਗਏ, ਥਣ ਥੁਣ ਬੜਾ ਚੰਗਾ ਸੋਹਣਾ ਥਣ ਲੱਗਾ ਵਾ।
ਤਾਜੀ ਸੂਈ ਨੇ ਪੰਦਰਾਂ ਲੀਟਰ ਚਵਾਇਆ।
ਠੀਕ ਆ, ਬਾਕੀ ਲੇਵਾ ਲੂਆ ਸੋਹਣਾ।
ਹਾਂ, ਤੋਕੜ ਵੀ ਅੱਠ ਨੌ ਲੀਟਰ ਚਵਾਉਂਦੀ ਰਹੀ ਆ ਜਦੋਂ ਮੰਨ ਲਓ ਨਹੀਂ ਸੀ ਨਾ ਬਣੀ।
ਠੀਕ ਆ। ਹਾਂਜੀ।
ਤੇ ਬਾਕੀ ਇਹ ਆ ਵੀ ਚੰਗੀ ਆ, ਜਿੰਨੀ ਹੈ ਆ ਸਾਫ ਸੁਥਰੀ ਆ, ਹਾਂ, ਸੋਹਣੀ ਸੁਨੱਖੀ ਆ, ਜਰਸੀ ਆ।
ਠੀਕ ਆ। ਸਾਫ ਸੁਥਰੀ ਆ, ਬਾਕੀ ਸੋਹਣੀ ਸੁਨੱਖੀ ਆ। ਆਹ ਵੇਖੋ ਜੀ। ਹਾਂਜੀ।
ਆ ਵੇਖੋ
ਠੀਕ ਆ, ਐਨੂੰ ਫੇਸ ਘੁਮਾਇਓ ਵੀਰ ਜੀ।
ਮੂੰਹ ਵੇਖੋ।
ਆਹ ਵੇਖੋ ਫੇਸ ਵੇਖੋ ਕਿੱਡਾ ਸੋਹਣਾ ਇਹਦਾ, ਕੁਆਲਿਟੀ ਵਾਲੀ ਵੈੜ ਆ। ਬਾਕੀ ਥਣ ਬੜੇ ਸੋਹਣੇ ਲੱਗੇ ਆ ਜੀ, ਲੰਮੇ ਲੰਮੇ ਥਣ ਆ ਇਹਦੇ।
ਨਹੀਂ ਨਹੀਂ ਵਧੀਆ ਕੇ।
ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਵੀਰੇ ਦਾ ਦੂਜਾ ਲਾ ਲੇ ਕੋਈ, ਲਾ ਲੇ ਤੀਜਾ।
ਠੀਕ ਆ।
ਕਿਉਂ ਮੈਂ ਵੱਛੀ ਨਹੀਂ ਪਾਲੀ ਵੀਰੇ, ਪਤਾ ਗੱਲ ਕੀ, ਮੈਂ ਵੀ ਪਿੱਛੋਂ ਲਿਆਂਦੀ ਆ, ਇਹ ਆਈਡੀਆ ਹੀ ਹੁੰਦਾ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਹੜੇ ਹਿਸਾਬ ਨਾਲ ਤੋਰਾ, ਮੈਂ ਤਾਂ ਭਾਵੇਂ ਪਹਿਲੇ ਸੂਏ ਕਹਿ ਦਾਂ।
ਜੀ ਜੀ। ਆ ਪਹਿਲਾ ਸੂਆ ਹੀ ਕਹਿ ਦੇਗੇ।
ਹਾਂ,
ਵੱਛੀ ਚਾਰ ਦੰਦ ਕਹੀ ਜਾ ਕੇ।
ਕੋਈ ਗੱਲ ਨਹੀਂ, ਚਾਰ ਦੰਦ ਕਹਿ ਦਾਂਗੇ ਕਿ।
ਹੈ ਮੁੱਲ ਕਿੰਨਾ ਕਰ ਦੇਣਾ?
ਮੁੱਲ ਜਿਹੜੇ ਹਿਸਾਬ ਨਾਲ ਤੇ ਤੋਕੜ ਗੱਬਣ ਦਾ ਹੈ ਆ, ਕਈਆਂ ਭੈਣਾਂ ਦੇ ਵੀ ਫੋਨ ਆਉਂਦੇ ਆ ਵੀ ਸਾਡੇ ਘਰੇ ਮਤਲਬ ਵੀ ਡੰਗਰ ਰਹਿੰਦਾ ਨਹੀਂ, ਕਈਆਂ ਨਾਲ ਬਖਸ਼ ਹੋ ਜਾਂਦੀ ਜਾਂ ਲਾ ਲਓ ਸਾਂਭ, ਤੇ ਕਈਆਂ ਵੀਰਾਂ ਦੇ ਵੀ ਆਉਂਦੇ ਆ।
ਹਾਂ। ਜੀ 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 ਜੀ। ਹਾਂਜੀ।
ਮੁੱਲ ਸਮੇਂ ਦੇ ਹਿਸਾਬ ਨਾਲ ਤੇ ਵੱਛੀ ਦਾ ਭਾਅ ਕਰ ਦਿੰਦੇ ਬੱਤੀ ਹਜ਼ਾਰ ਰੁਪਈਆ,
ਹਾਂਜੀ।
ਤੇ ਦੁੱਧ ਛੇ ਲੀਟਰ ਮੰਨ ਲਏ ਕੋਈ, ਸੱਤ ਨਾ ਮੰਨੇ, ਕਿਉਂ ਗਰਮੀਆਂ ਕਈ ਵਾਰੀ ਮੌਸਮ ਦਾ ਘਾਟਾ ਵਾਧਾ ਹੋ ਜਾਂਦਾ।
ਠੀਕ ਆ। ਠੀਕ ਆ।
ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੇ।
ਹਾਂ,
ਠੀਕ ਆ। ਤੇ ਅਠਾਈ ਹਜ਼ਾਰ ਚ ਮਾਨਤਾਨ ਹੋ ਜੂ?
ਅਠਾਈ ਹਜ਼ਾਰ ਚੋਂ ਕਰ ਦਾਂਗੇ ਥੋੜਾ ਬੜਾ ਮਾਨਤਾਨ, ਕੋਈ ਜ਼ਿਆਦਾ ਨਹੀਂ।
ਠੀਕ। ਹਾਂ
ਐ ਮੰਨ ਲਓ ਵੀ ਕੋਈ ਆਖੇ ਵੀਹ ਲੈ ਲਾ, ਕੋਈ ਆਖੇ ਇੰਨਾ ਲਾ ਲਾ, ਉਹ ਤਾਂ ਨਹੀਂ ਗੱਲ ਬਣਨੀ।
ਜੀ। ਚੰਗੀ ਚੀਜ਼ ਦੀ ਕੀਮਤ ਲਾਉਣੀ ਪੈਂਦੀ ਹੈ ਜੀ।
ਬਾਕੀ ਚੰਗੀ ਇੱਕ ਚੀਜ਼ ਹੋਰ ਸਿੱਖੀ ਆ, ਕਿਤੇ ਵੀ ਆ ਇਹ ਨਾ ਵੇਖਿਆ ਕਰੋ ਸਸਤੀ ਮਿਲਦੀ ਆ, ਜਿਹੜੀ ਚੰਗੀ ਚੀਜ਼ ਆ ਉਹ ਮਹਿੰਗੀ ਮਿਲਣੀ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਚੀਜ਼ ਜ਼ਿੰਦਗੀ 'ਚ ਚਲੋ ਤਜਰਬਾ ਸਿੱਖਣ ਡਏ ਆ, ਹੋਰ ਵੀ ਸਿੱਖਣੇ ਆ।
ਜੀ।
ਇੱਕ ਵੀਰ ਕਿਸੇ ਕੋ ਗਏ ਤਾਂ ਉਹਨੇ ਕਿਹਾ ਵੀ ਜਿਹੜੀ ਚੰਗੀ ਚੀਜ਼ ਆ ਨਾ ਉਹ ਮਹਿੰਗੀ ਮਿਲਣੀ, ਜਿਹੜੀ ਸਾਫ਼ ਸੁਥਰੀ ਆ।
ਹਾਂਜੀ। ਜੀ।
ਮੇਰੇ ਘਰੋਂ ਜੇ ਦੋ ਟਾਈਮ ਚੋ ਕੇ ਖੜੂਗਾ ਤਾਂ ਸੱਤ ਲੀਟਰ ਚਵਾਉਂਗਾ ਦੁੱਧ, ਠੀਕ ਆ।
ਠੀਕ ਆ।
ਅਗਲੇ ਦੇ ਘਰ ਰਹਿ ਜੇ ਪੰਜ, ਅਗਲੇ ਦੇ ਰਹਿ ਜੇ ਛੇ, ਅਗਲੇ ਦੀ ਸਾਂਭ ਵੱਖਰੀ ਆ।
ਠੀਕ। ਸਾਂਭ ਵੱਖਰੀ ਆ।
ਗੱਲ ਇਦਾਂ ਵੀ ਕੈਲਸ਼ੀਅਮ ਪਾਉਣਾ ਸੌ ਗ੍ਰਾਮ ਤੇ ਤੇਲ ਵੀ ਸੌ ਗ੍ਰਾਮ, ਤੇ ਹਰਿਆ ਮੰਨ ਲਓ ਹੋ ਗਿਆ ਵਾ, ਪੱਠੇ ਪਾਈਦੇ ਆ।
ਠੀਕ ਆ। ਜੀ
ਕਿਉਂ ਵੀ ਜੇ ਆਖੇ ਵੀ ਤੂੜੀ ਤੇ ਚੋਲੀਏ ਜਾਂ ਕੁਛ ਵੀ ਆ, ਹਾਂ ਵੰਡ ਘੱਟ ਪਾਈ, ਵੰਡ ਬਿਲਕੁਲ ਨਾਰਮਲ ਆ ਚੀਜ਼ ਹੈ ਆ।
ਜੀ ਜੀ ਜੀ। ਠੀਕ ਹੈ।
ਕੈਲਸ਼ੀਅਮ ਤੇ ਤੇਲ ਜ਼ਰੂਰ ਪਾਈਦਾ।
ਜੀ ਜੀ।
ਇਹ ਕੋਈ ਵੀ ਡੰਗਰ ਸਾਡੇ ਕੋਲ ਤੋਕੜ ਹੋਵੇ, ਕੋਈ ਵੀ ਆ, ਆ ਜੇ ਭਾਵੇਂ ਦੁੱਧ ਘੱਟ ਵਾਲਾ ਤੇ ਭਾਵੇਂ ਜ਼ਿਆਦੇ ਵਾਲਾ, ਸਾਂਭ ਪੂਰੀ ਸੇਵਾ ਕਰਨੀ ਆ।
ਬਿਲਕੁਲ। ਠੀਕ ਹੈ ਜੀ। ਹਾਂਜੀ।
ਬਾਕੀ ਕਰਮ ਇਹਨਾਂ ਦੇ ਆ।
ਅਠਾਈ ਹਜ਼ਾਰ ਚੋਂ ਕਰ ਦਿਓ ਥੋੜਾ ਬਹੁਤਾ ਮਾਨ।
ਅਠਾਈ ਚੋਂ ਤੁਸੀਂ ਜੇ ਕਹਿੰਦੇ ਹਜ਼ਾਰ ਹੋਰ ਛੱਡ ਦਿੰਦੇ।
ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ।
ਬਾਕੀ ਹੁਣ ਆਪਣੀ ਮਰਜ਼ੀ ਨਾਲ ਛੋਟ ਕਰ ਦਿਓ।
ਹਾਂ, ਮਰਜ਼ੀ ਨਾਲ ਕਰਾਂਗੇ, ਵੀਰ ਆਵੇ ਨਾਲੇ ਮਿਲ ਕੇ ਜਾਵੇ।
ਜਿਹਨੂੰ ਪਸੰਦ ਹੋਵੇ ਲੈ ਜੇ ਹਨਾ।
ਹਾਂ, ਜਿਹਨੂੰ ਪਸੰਦ ਆ। ਬਾਕੀ ਆ ਵੇਖੋ, ਐ ਸਾਫ ਆ, ਠੰਡੀ ਆ।
ਬਿਲਕੁਲ, ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ।
ਹਾਂ, ਆ ਵੇਖੋ। ਬਾਕੀ ਇਹ ਆ ਵੀ ਕੋਈ ਨਹੀਂ ਆ, ਟਾਈਮ ਤੋਂ ਟਾਈਮ ਜਦੋਂ ਸਵੇਰੇ ਜਾਗ ਆ ਜੇ ਉਦੋਂ ਚੋ ਲਈਦੀ ਆ।
ਵੀ ਕੋਈ ਇਦਾਂ ਦਾ ਕੋਈ ਚੱਕਰ ਨਹੀਂ।
ਕੋਈ ਇਦਾਂ ਦਾ ਕੋਈ ਚੱਕਰ ਨਹੀਂ ਆ।
ਠੀਕ ਆ।
ਹੁਣ ਵੀ ਮੰਨ ਲਓ ਟਾਈਮ ਆ, ਅਜੇ ਚਵਾਈ ਹੋਣ ਵਾਲੀ ਆ।
ਹਾਂਜੀ,
ਹੁਣ ਮੰਨ ਲਓ ਅਹ, ਚੋਣੀ ਆ ਜੀ।
ਠੀਕ ਆ।
ਸਾਢੇ ਸੱਤ ਹੋ ਗਏ ਆ ਤੇ ਚੋਣੀ ਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ।
ਹੁਣ ਸਾਢੇ ਸੱਤ ਚੋਲੀ, ਸਵੇਰੇ ਸਾਢੇ ਛੇ ਹੋ ਜਾਣ ਜਾਂ ਸੱਤ ਵੱਜਣ ਜਾਂ ਛੇ ਵੱਜਣ।
ਹਾਂਜੀ, ਠੀਕ ਆ।
ਹਾਂ, ਤੇ ਵੀਰ ਫੋਨ ਲਾ ਲੈਣ ਤੇ ਬਾਕੀ ਮਾਣ ਤਾਣ ਥੋੜਾ ਬਾਲਾ ਜਿੰਨੇ ਕੁ ਜੋਗੇ ਹੋਈਦਾ ਕਰੀਦਾ ਵਾ।
ਠੀਕ ਆ ਜੀ।
ਇਹ ਆ ਵੀ ਕਈ ਵਾਰਾਂ ਅਹ, ਕਈ ਜਗ੍ਹਾ ਮਾਣ ਤਾਣ ਕਰਨਾ ਵੀ ਪੈਂਦਾ। ਹਾਂ, ਤੇ ਬਾਕੀ ਆਪਣੀ ਮਤਲਬ ਵੀ ਮੇਰੇ ਘਰੋਂ ਦੋ ਟਾਈਮ ਚੈੱਕ ਕਰਕੇ ਉਹ ਗੱਭਣਾ ਵਾ, ਉਹ ਥਣ ਤਿੱਪ ਕੇ ਲੈ ਜਾਣ, ਆਪਾਂ ਤਿੱਪ ਕੇ ਲਿਆਂਦੇ ਆ, ਉਹ ਵੀ ਚੈੱਕ ਕਰਕੇ ਖੜੋ।
ਹਾਂਜੀ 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 ਜੀ, ਹਾਂਜੀ, ਬਿਲਕੁਲ ਬਿਲਕੁਲ ਜੀ,
ਹਾਂ, ਉਹ ਵੀ ਗਰੰਟੀ ਤੇ ਚੀਜ਼ਾਂ ਜਾਣ ਵਾਸਤੇ ਔਖਾ ਹੋ ਜਾਂਦਾ ਕੰਮ।
ਬਿਲਕੁਲ ਜੀ, ਬਿਲਕੁਲ।
ਤੇ ਆਪਣੇ ਤਸੱਲੀ ਕਰਕੇ ਜਿੰਨੇ ਪੈਸੇ ਖਰਚਣੇ ਆ, ਆਪਾਂ ਤੇ ਜਦੋਂ ਪੈਸੇ ਲੈਨੇ ਵੀ ਆ, ਕਈ ਵਾਰੀ ਨੋਟ ਵੀ ਖਿਲਾਰ ਲਈਦੇ ਜੇ ਕੋਈ ਕੈਸ਼ ਦਿੰਦਾ ਤੇ ਤੇ ਕੋਈ ਪਾਟਾ ਨੋਟ ਨਾ, ਕੋਈ ਮਾੜਾ ਨਾ ਹੋਵੇ, ਕੋਈ ਘਸਿਆ ਨਾ ਹੋਵੇ, ਧੋਤਾ ਨਾ ਹੋਵੇ, ਇਹ ਚੀਜ਼ਾਂ ਵੀ ਕਰ ਲਈਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ ਜੀ,
ਤੇ ਤੁਸੀਂ ਵੀ ਆਪਣੀ ਤਸੱਲੀ ਕਰ ਲਿਆ ਕਰੋ।
ਠੀਕ ਹੈ ਜੀ।
ਹਾਂ, ਬਾਕੀ ਫੋਨ ਲਾਉਣ ਤੇ ਥੋੜਾ ਜਿੰਨੇ ਜੋਗੇ ਹੋਵਾਂਗੇ ਮਾਣ ਤਾਣ ਕਰਾਂਗੇ।
ਜੀ, ਤਸੱਲੀ ਕਰਕੇ ਲੈ ਕੇ ਜਾਣ, ਜਿਹਨੂੰ ਪਸੰਦ ਹੋਣ ਆਪਣੀ ਆਵੇ, ਜਿਹੜੀ ਚੋਣ ਵਾਲੀ ਉਹਨੂੰ ਦੋ ਟਾਈਮ ਚੋਲੇ ਤੇ ਜਿਹੜੀਆਂ ਚੈੱਕ ਪਾਸ ਕਰਵਾਉਣੀਆਂ ਚੈੱਕ ਪਾਸ ਕਰਾ ਕੇ ਫੇਰ ਲੈ ਕੇ ਜਾਣਾ।
ਹਾਂ, ਤਸੱਲੀ ਕਰਕੇ।
ਵੀਡੀਓ ਕਰਦੇ ਸ਼ੇਅਰ। ਧੰਨਵਾਦ ਜੀ।